ਛੱਤੀ ਤੀਹ ਮਾਡਲ ਦੱਸਿਓ ਬਾਈ ਜੀ ਕਿੰਨਾ ਇਹ?
ਇਹ ਦੋ ਹਜ਼ਾਰ ਮਾਡਲ ਹੈ।
ਹਾਂਜੀ।
ਕੰਪਨੀ ਵਾਲਾ ਸਮਾਨ ਲਾ ਕੇ ਪਾਵਰ ਸਟੀਅਰਿੰਗ ਕਰਿਆ ਹੋਇਆ। ਮੂਹਰਲੇ ਟਾਇਰ ਬੀਕੇਟੀ ਦੇ ਨਵੇਂ ਪਾਏ ਹੋਏ ਆ, ਮਗਰਲੇ ਸੱਠ ਪੈਸੇ ਆ।
ਠੀਕ ਹੈ ਜੀ।
ਇੰਜਨ ਗੇਅਰ ਦੀ ਆਪਣੀ ਜ਼ਿੰਮੇਵਾਰੀ ਆ, ਸਾਰਾ ਸਮਾਨ ਨਾਲ ਦੇਣਾ। ਕੈਮਰਾਮੈਨ ਨੂੰ ਕਹਦੇ ਡੈਕ ਚੱਲਦਾ, ਐ ਨਹੀਂ ਵੀ ਉਹ ਟੰਗਿਆ ਪਿਆ।
ਸਾਰਾ ਸਮਾਨ ਦੋਸਤੋ ਲੱਗਿਆ ਹੋਇਆ, ਪੱਚੀ ਤੀਹ ਹਜ਼ਾਰ ਦਾ ਵਿੱਚ ਹੈਗਾ। ਡੈਕ ਚੱਲਦਾ ਦੇਵਾਂਗੇ।
ਹਾਂ, ਜ਼ਿੰਮੇਵਾਰੀ ਆ।
ਤੇ ਇੰਜਨ ਗੇਅਰ ਦੀ ਬਾਈ ਦੀ ਫੁੱਲ ਗਾਰੰਟੀ ਹੈ। ਪਾਵਰ ਸਟੀਅਰਿੰਗ ਹੈ ਜੀ ਇਹ?
ਹਾਂ ਹਾਂ, ਪਾਵਰ ਸਟੀਅਰਿੰਗ।
ਤੇ ਰੇਟ ਇਹਦਾ ਬਹੁਤ ਵਾਹ ਕਮਾਲ ਦੇ ਦਿਓ ਜੀ ਕੋਈ।
ਇਹ ਦੋ ਲੱਖ ਤੇ ਸੱਤਰ ਹਜ਼ਾਰ ਦਾ ਦੇ ਦਾਂਗੇ।
ਦੋ ਲੱਖ ਦੋਸਤੋ ਸੱਤਰ ਹਜ਼ਾਰ ਦਾ। ਸਕਰੀਨ ਤੇ ਨੰਬਰ ਚੱਲੀ ਜਾਂਦਾ। ਤੇ ਆਹ ਦੋਸਤੋ ਜਿਹੜਾ ਜਮੀ ਨਹੀਂ ਮਿਲਦਾ, ਅੱਠ ਸੌ ਪਚਵੰਜਾ ਮਾਨਸਾ ਦਾ ਨੰਬਰ ਆ, ਤੇ ਇਹਦੇ ਬਾਰੇ ਦਿਓ ਜੀ ਜਾਣਕਾਰੀ।
ਇਹ ਤਿੰਨ ਸਪੀਡ ਆ, ਪੁਰਾਣੀ ਸ਼ੋਅ ਚ ਆ ਤੇ tractor ਸਾਰਾ ਨਾਲ ਦਾ, ਸੱਤ ਅੱਠ ਸੌ ਘੰਟਾ ਚੱਲਿਆ ਹੋਇਆ।
ਠੀਕ ਹੈ ਜੀ। ਸਿਰਫ ਦੋਸਤੋ ਸੱਤ ਅੱਠ ਸੌ ਘੰਟਾ ਚੱਲਿਆ। ਤੁਸੀਂ ਟਾਇਰ ਦੇਖ ਸਕਦੇ ਹੋ, ਮੁਣਮੁਣੀਆਂ ਜੀਆਂ ਵੀ ਹਲੇ ਨਾਲ ਹੀ ਖੜੀਆਂ ਨੇ। ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਨਵਾਂ ਲੈਣਾ ਨਾ, ਨਵੇਂ ਨਾਲੋਂ ਤੁਹਾਨੂੰ ਵਧੀਆ ਡਿਸਕਾਊਂਟ ਮਿਲ ਜੂਗਾ ਬਹੁਤ ਜ਼ਿਆਦਾ, ਨਾਲੇ ਤੁਹਾਡੇ ਪੈਸੇ ਬਚ ਰਹਿਣਗੇ ਤੇ ਤਾਂ ਕਿਤੇ ਝਰੀਟ ਵੀ ਨਹੀਂ ਹੈਗੀ। ਤੇ ਰੇਟ ਬਾਈ ਜੀ ਇਹਦਾ ਕੀ ਹੈ?
ਇਹ ਸਵਾ ਸੱਤ ਲੱਖ ਦਾ ਦੇ ਦੇ।
ਸਿਰਫ ਦੋਸਤੋ ਸਵਾ ਸੱਤ ਲੱਖ ਰੁਪਏ ਦਾ, ਮੋਟਾ ਮੋਟਾ ਤੁਹਾਡਾ ਬਹੁਤ ਫਾਇਦਾ ਹੋਣ ਲੱਗ ਰਿਹਾ ਇਹਦੇ ਚ।
ਹਾਂਜੀ ਹਾਂਜੀ, ਉਹ ਤਾਂ ਵਿਕ ਗਿਆ tractor ਆ ਹੁਣੇ।
ਤੇ ਇੱਕ ਹੋਰ ਖੜਾ ਦੋਸਤੋ, ਉਹ ਵਿਕ ਗਿਆ ਜੀ
ਤੁਸੀਂ ਆਪਾਂ ਤਾਂ ਦਸ ਮਿੰਟ ਲੇਟ ਹੋ ਗਏ, ਸੌਦਾ ਹੋ ਗਿਆ। ਬਾਰਾਂ ਮਾਡਲ tractor ਸੀ।
ਉਹਦਾ ਦੋਸਤੋ ਸੌਦਾ ਹੋ ਗਿਆ ਬਾਰਾਂ ਮਾਡਲ ਦਾ।
ਹਾਂਜੀ,
ਤੇ ਆਜੋ ਅੱਗੇ ਦਿਖਾਉਣੇ ਤੁਹਾਨੂੰ, ਸਟਾਕ ਹੋਰ ਵੀ ਵਾਧੂ ਖੜਾ।
ਹੋਰ ਦਿਖਾ ਦਿੰਦੇ ਅੱਠ ਸੌ ਪਚਵੰਜਾ।
ਜਿਹੜੇ ਅੱਠ ਸੌ ਪਚਵੰਜਾ ਨੂੰ ਪਸੰਦ ਕਰਦੇ ਨੇ ਵੀਰ, ਕੇਰਾਂ ਗੋਰੇ ਬਾਈ ਕੋਲੇ ਜਰੂਰ ਵਿਜ਼ਿਟ ਕਰਿਓ ਤੁਸੀਂ।
ਆਪਾਂ ਮੋੜਦੇ ਨਹੀਂ ਵੀਰੇ ਯਾਰ, ਜਦੋਂ ਕੋਈ ਆ ਗਿਆ ਆਪਣੇ ਕੋਲੇ, ਜੇ ਕੋਈ ਬਾਹਲੀ ਫਰਕ ਆ ਪੰਜਾਹ ਹਜ਼ਾਰ ਦਾ ਕੀ ਕਹਿਣਾ, ਪੰਜ ਸੱਤ ਹਜ਼ਾਰ ਪਿੱਛੇ ਮੋੜ ਦੇ ਦੇ ਕੇ ਤੋਰਦੇ ਆ।
ਠੀਕ ਹੈ ਜੀ, ਨਹੀਂ ਦੇ ਕੇ ਤੋਰਦੇ ਆ ਆਪਾਂ। ਲੈ ਬਾਈ ਜੀ ਇਹਦੇ ਬਾਰੇ ਦੱਸਿਓ ਕੇਰਾਂ।
ਲੋਕਲ ਨੰਬਰ ਸਾਡਾ ਇਹ ਵੀ ਮਾਨਸਾ ਦਾ, ਸੋਲਾਂ ਮਾਡਲ। ਬੰਦਾ ਕਿਤੇ ਐਂ ਕਹਦੇ ਵੀ ਕਲਮ ਲੱਗੀ, ਆਪਾਂ ਫ੍ਰੀ ਦੇ ਦਾਂਗੇ।
ਠੀਕ ਹੈ ਜੀ
ਸਾਰਾ ਜੈਨੂਅਨ।
ਦੋਸਤੋ, ਸਾਰਾ ਓਰੀਜਨਲ ਜੈਨੂਇਨ tractor, ਵੱਡੀ ਗੱਲ ਹੈ ਕਿਤੋਂ ਰੰਗ ਪੇਂਟ ਹੋਇਆ ਨਹੀਂ ਹੋਇਆ tractor. ਟਾਇਰ ਕਿੰਨੇ ਨੇ ਬਾਈ ਜੀ ਇਹਦੇ?
ਇਹਦੇ ਟਾਇਰ ਹੈਗੇ ਨੇ ਅੱਸੀ ਪਚਾਸੀ ਪੈਸੇ।
ਅੱਸੀ ਪਚਾਸੀ ਪੈਸੇ ਟਾਇਰ ਦੋਸਤੋ। ਮਾਡਲ ਕਿੰਨਾ ਦੱਸਿਆ ਸੀ ਤੁਸੀਂ ਇਹ?
ਸੋਲਾਂ ਦੇ ਮਾਰ ਕੇ, ਸੋਲਾਂ ਦੀ ਕਾਪੀ, ਮਾਨਸਾ ਨੰਬਰ, ਤੇ ਇਹ tractor ਦੇ ਦਾਂਗੇ ਪੰਜ ਲੱਖ ਤੇ ਚਾਲੀ ਹਜ਼ਾਰ।
ਪੰਜ ਲੱਖ ਦੋਸਤੋ ਚਾਲੀ ਹਜ਼ਾਰ ਦਾ ਸਿਰਫ, ਮਾਨਸਾ ਦਾ ਲੋਕਲ ਨੰਬਰ ਹੈ ਨਾਲੇ।
ਹਾਂਜੀ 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 ਇੱਕ ਹੋਰ ਦਿਖਾ ਦਿੰਦੇ ਆ, ਅਠਾਰਾਂ ਮਾਡਲ tractor ਖੜਾ ਅੱਠ ਸੌ ਪਚਵੰਜਾ ਇਹ ਵੀ।
ਅੱਠ ਸੌ ਪਚਵੰਜਾ ਅਠਾਰਾਂ ਮਾਡਲ ਦੋਸਤੋ, ਸਟਾਕ ਬਹੁਤ ਖੜਾ, ਪੂਰੀ ਵੀਡੀਓ ਦੇਖ ਲਿਓ, ਜੇ ਇੱਕ ਨਹੀਂ ਫਿੱਟ ਆਉਂਦਾ ਤਾਂ ਦੂਜਾ ਆ ਜਾਊਗਾ। ਇਹ ਕਿੰਨੇ ਮਾਡਲ ਹੈ ਜੀ?
ਇਹ ਇਹ ਅਠਾਰਾਂ ਗਾ, ਇਹ ਵੀ ਸਾਡਾ ਮਾਨਸਾ ਨੰਬਰ ਆ। ਸੱਤਰ ਕੁ ਪੈਸੇ ਟਾਇਰ ਆ tractor ਦੇ ਨਾਲ ਦੇ, ਤੇ ਇਹ ਆਪਾਂ ਸਾਢੇ ਪੰਜ ਦਾ ਦੇ ਦਾਂਗੇ।
ਠੀਕ ਹੈ ਜੀ, ਸਾਢੇ ਪੰਜ ਦਾ ਦੋਸਤੋ। ਇਹ ਤੁਹਾਡੇ ਵਾਸਤੇ ਬਹੁਤ ਵਧੀਆ ਡੀਲਾਂ ਗੋਰਾ ਬਾਈ ਲੈ ਕੇ ਆਇਆ ਅੱਜ,
ਇਹ ਸਪੈਸ਼ਲ ਐਡੀਸ਼ਨ ਦਿਖਾਉਨੇ ਆ, ਅਠਾਰਾਂ ਮਾਡਲ ਹੈ, ਫਤਿਹਗੜ੍ਹ ਸਾਹਿਬ ਦਾ ਨੰਬਰ ਹੈ, ਸਾਰਾ ਓਰੀਜਨਲ ਆ tractor ਜਿੰਨਾ ਵੀ ਹੈਗਾ, ਨਾਲ ਦੇ ਸੱਠ ਸੱਤਰ ਪੈਸੇ ਟਾਇਰ ਆ।
ਸਪੈਸ਼ਲ ਐਡੀਸ਼ਨ, ਨਾਲ ਦੇ ਟਾਇਰ ਆ ਦੋਸਤੋ। ਮਾਡਲ ਕਿੰਨਾ ਦੱਸਿਆ ਸੀ ਬਾਈ ਜੀ?
ਇਹ ਅਠਾਰਾਂ, ਦੋ ਹਜ਼ਾਰ ਅਠਾਰਾਂ, ਫਤਿਹਗੜ੍ਹ ਸਾਹਿਬ ਦਾ ਨੰਬਰ ਹੈ।
ਅਠਾਰਾਂ ਮਾਡਲ, ਛੱਤੀ ਤੀਹ, ਉਹ ਵੀ ਸਪੈਸ਼ਲ ਕੰਡੀਸ਼ਨ ਚ। ਰੇਟ ਬਾਈ ਜੀ ਇਹਦਾ ਵੀ ਉਹ ਦੇ ਦਿਓ ਜਿਹੜਾ ਬੰਦਾ ਵੀਡੀਓ ਦੇਖਦਾ ਉਹਦੀ ਆ ਜੇ।
ਇਹ ਦੇ ਦਾਂਗੇ ਆਪਾਂ ਸਵਾ ਛੇ ਲੱਖ ਦਾ, ਜੱਸ ਜਾਂ ਨੋ।
ਸਵਾ ਛੇ ਲੱਖ ਦੀ ਜੈਸ ਨੋ ਆ ਦੋਸਤੋ ਇਹਦੀ, ਛੱਤੀ ਤੀਹ ਸਪੈਸ਼ਲ ਕੰਡੀਸ਼ਨ ਵਾਲਾ।
ਹਾਂਜੀ, Special edition.
ਹਾਂਜੀ
ਆ ਇੱਕ ਫਾਰਮ ਪੈਂਟ ਆ ਆਪਣੇ ਕੋਲੇ, ਥੋੜੇ ਮੁੱਲ ਵਾਲਾ tractor, power steering, double distributor company ਵੱਲੋਂ, ਮੂਹਰਲੇ ਟਾਇਰ ਸੱਤ ਪੰਜਾਹ ਦੇ, ਐਚ ਆਰ ਚੌਵੀ ਨੂੰ, ਹਾਂ ਐਚ ਆਰ ਚੌਵੀ ਨੰਬਰ ਆ ਸਰਸੇ ਦਾ ਸਾਡਾ ਲੋਕਲ।
ਹਾਂਜੀ ਪੈਂਹਠ ਐਚਪੀ ਚ ਹੈ ਜੀ, ਪੈਂਹਠ ਐਚਪੀ ਵਾਲਾ ਦੋਸਤੋ, ਹਰਿਆਣੇ ਦਾ ਨੰਬਰ ਹੈ।
ਹਾਂਜੀ ਹਾਂਜੀ।
ਤੇ ਬਾਈ ਜੀ ਰੇਟ ਇਹਦਾ ਕਿੰਨਾ ਕਿਹਾ ਜੀ ਤੁਸੀਂ?
ਇਹ ਸਿਰਫ ਬਸ ਦੋ ਲੱਖ ਤੇ ਅੱਸੀ ਹਜ਼ਾਰ ਦੀ ਦੇ ਦਾਂਗੇ।
ਦੋ ਲੱਖ ਅੱਸੀ ਹਜ਼ਾਰ ਦਾ ਦੋਸਤੋ, ਪੈਂਹਠ ਐਚਪੀ ਚ ਜਿਹੜੇ ਨੇ ਫਾਰਮ ਟਰੈਕ ਲੈਣਾ, ਵੱਡਾ tractor ਘੱਟ ਪੈਸਿਆਂ 'ਚ, ਤਾਂ ਤੁਸੀਂ ਇਹ ਲਿਜਾ ਸਕਦੇ ਹੋ। ਤੇ ਹੋਰ ਬਾਈ ਜੀ ਕਿਹੜਾ?
ਇੱਕ ਆਪਣੇ ਕੋਲੇ ਸਵਰਾਜ ਹੋਰ ਖੜੇ ਆ, ਬਾਈ ਨੂੰ ਕਹਿੰਦੇ ਕੈਮਰਾਮੈਨ ਨੂੰ ਹੋਰ ਦਿਖਾ।
ਆਜੋ ਬਾਈ ਜੀ, ਸਟਾਕ ਹੋਰ ਵੀ ਵਾਧੂ ਹੈ, ਥੋੜੀ ਜਿਹੀ ਜਗ੍ਹਾ ਦੀ ਤੰਗੀ ਹੈ, ਸਟਾਕ ਜ਼ਿਆਦੇ ਹੈ। ਤੇ ਇਹਦੇ ਬਾਰੇ ਮਾਰਿਓ ਬਾਈ ਜੀ ਨੇ।
ਇਹ ਚੌਦਾਂ ਮਾਡਲ tractor ਹੈ, ਸਾਰਾ ਸਮਾਨ ਦੇਵਾਂਗੇ, ਬਾਈ ਨੂੰ ਦਿਖਾ ਦੇ ਕਰੇ।
ਠੀਕ ਹੈ ਜੀ।
ਕੋਕਾ ਪੀਸਾ, ਆਪਣਾ ਸੰਗਰੂਰ ਦਾ ਨੰਬਰ ਆ ਪੀ ਬੀ ਤੇਰਾਂ ਸੌ ਤੁਹਾਡੇ ਜ਼ਿਲ੍ਹੇ ਦਾ।
ਪੀਵੀ ਤੇਰਾਂ ਵਾਲਿਆਂ ਵਾਸਤੇ ਤੋਹਫਾ ਲੈ ਕੇ ਆਏ ਦੋਸਤੋ, ਨੋਟ ਕਰ ਲਓ, ਪੀਵੀ ਤੇਰਾਂ ਵਾਲਿਆਂ ਵਾਸਤੇ ਲੋਕਲ ਨੰਬਰ 'ਚ ਕਿਤੇ tractor ਦੇ ਕਲਮ ਨਹੀਂ ਲੱਗੀ ਹੋਈ, ਸਾਰਾ ਓਰੀਜਨਲ tractor ਆ, ਰੰਗ ਪੱਖੋਂ ਵੀ ਬਾ ਕਮਾਲ ਹੈ।
ਹਾਂਜੀ,
ਤੇ ਬਾਈ ਜੀ ਕੀ ਪ੍ਰਾਈਸ ਰੱਖਿਆ ਜੀ ਇਹਦਾ?
ਇਹ ਆਪਾਂ ਚਾਰ ਲੱਖ ਤੇ ਪਚਾਸੀ ਹਜ਼ਾਰ ਦਾ ਦੇ ਦਾਂਗੇ,
ਚਾਰ ਲੱਖ ਪਚਾਸੀ ਹਜ਼ਾਰ ਦਾ ਦੋਸਤੋ। ਕੋਈ ਵੀਡੀਓ ਦੇਖ ਕੇ ਆਇਆ ਬਾਈ, ਮਾਣ ਤਾਣ ਜ਼ਰੂਰ ਕਰ ਪੰਜ ਹਜ਼ਾਰ ਦੋਸਤੋ, ਇਹ ਤੁਹਾਨੂੰ ਡਿਸਕਾਊਂਟ ਵੀ ਹੋ ਜਾਊਗਾ।
ਚੌਦਾਂ ਮਾਡਲ। ਕੋਈ ਨਹੀਂ, ਪੰਜ ਹਜ਼ਾਰ ਰੁਪਇਆ ਆਪਾਂ ਹੋਰ ਛੱਡ ਦਾਂਗੇ। ਇਹ ਬਾਈ ਨੂੰ ਦਿਖਾ ਦੇ ਕੈਮਰਾਮੈਨ ਨੂੰ, ਫੋਰ ਬਾਈ ਫੋਰ ਖੜਾ tractor, ਦੋ ਹਜ਼ਾਰ ਉੱਨੀ ਮਾਡਲ ਹੈ, ਬਰਨਾਲਾ ਨੰਬਰ ਆ।
ਦੋ ਹਜ਼ਾਰ ਉੱਨੀ ਮਾਡਲ, ਬਰਨਾਲਾ ਨੰਬਰ ਦੋਸਤੋ, ਪਚਵੰਜਾ। ਜਿਹੜੇ ਵੀਰ ਫੋਰ ਵੀਲ ਕਹਿੰਦੇ ਨੇ ਨਾ, ਆਹ tractor ਲਿਜਾ ਸਕਦੇ ਹੋ। ਖੁੱਲਾ ਪਲੇਟਫਾਰਮ ਇਹਦੇ ਤੇ। ਟਾਇਰ ਬਾਈ ਜੀ ਕਿੰਨੇ ਕਿੰਨੇ ਇਹਦੇ?
ਨਵੀਂ ਆ ਚਾਰੇ, ਵੱਡੇ ਦਾ ਵੱਡੇ ਦਾ ਰੇਡੀਅਲ ਪਾਏ ਹੋਏ ਨੇ, ਆਪਾਂ ਅਗਲੇ ਨਵੇਂ ਪਾਏ।
ਇਹਦਾ ਨਵੀਂ ਟਾਇਰ ਨੇ ਨਾ, ਹਾਂ ਵੱਡੇ ਰੇਡੀਅਲ ਦੋਸਤੋ, ਮੂਹਰਲੇ ਨਵੇਂ ਟਾਇਰ, ਪਿਛਲੇ ਵੀ ਜਮਾ ਨਵਿਆਂ ਵਰਗੀ ਟਾਇਰ ਨੇ। ਤੇ ਰੇਟ ਬਾਈ ਜੀ ਇਹਦਾ ਵੀ ਬਾ ਕਮਾਲ ਹੀ ਦੇ ਦਿਓ।
ਹਾਂਜੀ, ਸੱਤ ਲੱਖ ਰੁਪਈਆ ਦੇ ਦੇ ਦਿਆਂਗੇ ਬਸ।
ਸੱਤ ਲੱਖ ਜੀ, ਸੱਤ ਲੱਖ ਦਾ ਦੋਸਤੋ ਬਾਈ ਤੁਹਾਨੂੰ ਫੋਰ ਬਾਈ ਫੋਰ ਦੇ ਦੂਗਾ।
ਹਾਂ, ਸੱਤ ਲੱਖ ਦਾ ਦੇ। ਹਾਂਜੀ ਹਾਂਜੀ।
ਤੇ ਅੱਗੇ ਆ ਗਿਆ ਜੀ ਛੱਤੀ ਤੀਹ
ਇਹ ਪਚਵ ਇਹ ਪਲੱਸ ਵਾਲਾ ਪਚਵੰਜਾ ਹਾਰਸ ਪਾਵਰ ਦਾ, ਦੋ ਹਜ਼ਾਰ ਦਸ ਮਾਡਲ, ਪਟਿਆਲਾ ਦਾ ਨੰਬਰ, ਚਾਰੇ ਟਾਇਰ ਆਪਾਂ ਜਮਾ ਨਵੇਂ ਪਾਏ ਹੋਏ ਆ।
ਪਚਵੰਜਾ ਹਾਰਸ ਪਾਵਰ ਚ। ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਕੀ ਹੈ ਜੀ?
ਇਹ ਸਾਢੇ ਚਾਰ ਲੱਖ ਦਾ ਦੇ ਦਾਂਗੇ। ਵੀਰਾਂ ਨੂੰ, ਦਰਸ਼ਕਾਂ ਨੂੰ ਬੇਨਤੀ ਹੈ ਵੀ ਕਮੈਂਟ ਚ ਆਇਆ ਕਹਿੰਦਾ ਨੂੰ ਵੀ ਮਹਿੰਗੇ ਆ ਜਾਂ ਸਸਤੇ ਆ, ਫੋਨ ਕਰਕੇ ਗੱਲ ਕਰ ਲਿਓ, ਆਪਾਂ ਐਡਜਸਟਮੈਂਟ ਕਰ ਦਾਂਗੇ।
ਠੀਕ ਹੈ ਜੀ, ਫੋਨ ਕਰ ਲਿਓ ਦੋਸਤੋ, ਫੋਨ ਮੌਕੇ ਤੇ, ਫੋਨ ਤੇ ਰੇਟ ਵੀ ਹੋ ਜਾਊਗਾ।
ਹਾਂਜੀ, ਜਾਂ ਚੈਟ ਕਰ ਲਿਓ WhatsApp ਤੇ। ਹਾਂਜੀ ਹਾਂਜੀ।
ਇਹ ਨਾ ਸੋਚਿਓ ਵੀ ਬਾਈ ਨੇ ਰੇਟ ਇੰਨਾ ਦੱਸਤਾ, ਤੁਸੀਂ tractor ਆ ਕੇ ਦੇਖਿਓ, ਮੌਕੇ ਤੇ ਸੌਦਾ ਕਰਿਓ, ਵਧੀਆ ਤੁਹਾਡਾ ਮਾਣ ਤਾਣ ਹੋ ਜਾਊਗਾ।
ਹਾਂ,
ਤੇ ਆਉਣਾ ਤੁਹਾਨੂੰ ਕਿੱਥੇ ਪਊ ਦੁਬਾਰੇ ਯਾਦ ਰੱਖਿਓ, ਮਾਨਸਾ ਪੰਜਾਬ tractor ਵਾਲਿਆਂ ਕੋਲ।
ਇੱਕ ਹਾਂ, ਮਾਨਸਾ ਕੈਂਚੀਆਂ ਸਾਹਮਣੇ ਸੰਦੀਪ ਪੰਪ, ਮਾਨਸਾ ਕੈਂਚੀਆਂ ਤੇ।
ਹਾਂਜੀ, ਠੀਕ ਹੈ ਜੀ।
ਇੱਕ tractor ਆਪਾਂ ਹੋਰ ਤੋਹਫਾ ਦਿਖਾਉਨੇ ਆ, ਬਾਈ ਨੂੰ ਕਹਿੰਦੇ ਆ ਦਰਸ਼ਕਾਂ ਨੂੰ, ਕਿਰਲੋਸਕਰ ਇੰਜਣ ਦਾ
ਇਹ ਕਿਰਲੋਸਕਰ ਇੰਜਣ ਚ ਪਚਵੰਜਾ।
ਅੱਠ ਸੌ ਪਚਵੰਜਾ। ਇੱਕ ਕਿਰਲੋਸਕਰ ਹੁਣੀ ਆਪਾਂ ਵੇਚ ਕੇ ਹਟੇ ਆ ਤੇ ਇੱਕ ਰਹਿ ਗਿਆ ਆਪਣੇ ਕੋਲੇ, ਦੋ ਸੀਗੇ ਇਹ ਪੀਸ।
ਠੀਕ ਹੈ ਜੀ।
ਬਾਈ ਨੂੰ ਕਹਿੰਦੇ ਮੋਹਰ ਦਿਖਾ ਦੇ, ਗਿਆਰਾਂ ਮਾਡਲ ਹੈ, ਅਗਲੇ ਟਾਇਰ ਵੱਡੇ ਪਾਏ ਹੋਏ ਆ, ਇੰਜਣ ਗੇਅਰ ਦੀ ਜ਼ਿੰਮੇਵਾਰੀ।
ਗਿਆਰਾਂ ਮਾਡਲ ਦੇਖ ਲਓ ਦੋਸਤੋ, ਕਿਰਲੋਸਕਰ ਇੰਜਣ ਚ,
ਹਾਂ, ਇਹ ਆ ਸੀ ਕਿਰਲੋਸਕਰ।
ਕਿਰਲੋਸਕਰ ਇੰਜਣ ਚ ਜਿਹੜੇ ਵੀਰ ਮੰਗਦੇ ਨੇ ਦੋਸਤੋ, ਤਾਂ ਤੁਸੀਂ ਆਹ tractor ਦੇਖ ਸਕਦੇ ਹੋ।
ਤਿੰਨ ਲੱਖ ਤੇ ਸੱਤਰ ਹਜ਼ਾਰ ਦਾ tractor ਦੇ ਦਿਆਂਗੇ। ਕੋਈ ਮਾਨਤਾਨ ਤੁਹਾਡੀ ਵੀਡੀਓ ਦਿਖਾ ਦੇ, ਸ਼ੇਅਰ ਕਰਕੇ ਆ ਜੇ, ਕਮੈਂਟ ਕਰਕੇ ਆ ਜੇ, ਆਪਾਂ ਪੰਜ ਹਜ਼ਾਰ ਰੁਪਏ ਹੋਰ ਲੈਸ ਕਰ।
ਹੋਰ ਦੋਸਤੋ ਕੀ ਭਾਲਦੇ ਹੋ ਤੁਸੀਂ?
ਹਾਂਜੀ, tractor ਦੀ ਵੀ ਆਪਣੀ ਜ਼ਿੰਮੇਵਾਰੀ ਆ, tractor ਦੀ ਫੁੱਲ ਜ਼ਿੰਮੇਵਾਰੀ ਆ।
ਵੀਡੀਓ ਸ਼ੇਅਰ ਕਰਕੇ ਆ ਜਿਓ, ਸੀਸੇ ਵਰਗਾ tractor ਲੈ ਜਿਓ। ਇੰਜਣ ਗੇਅਰ ਦੀ ਬਾਈ ਦੀ ਗਾਰੰਟੀ ਆ ਪੂਰੀ।
ਇੱਕ ਆ ਥੋੜੇ ਮੁੱਲ ਵਾਲਾ, ਜੇ ਕਿਸੇ ਕਿਸਾਨ ਨੇ ਵੀਰ ਨੇ ਲੈਣਾ, ਵੱਡੇ tractor ਦੇ ਨਾਲ ਰੱਖਣਾ ਜਾਂ ਵੈਸੇ ਚਲਾਉਣਾ, ਦੋ ਲੱਖ ਦਾ ਸਿਰਫ, ਨੜਿੰਨਵੇਂ ਮਾਡਲ, ਇੰਜਨ ਗੇਅਰ ਦੀ ਇਹਦੀ ਵੀ ਜ਼ਿੰਮੇਵਾਰੀ।
ਦੋ ਲੱਖ ਦਾ ਸਿਰਫ ਦੋਸਤੋ, ਬਹੁਤ ਘੱਟ ਰੇਟ 'ਚ ਪਚਵੰਜਾ ਵਾਲੇ ਹੋ ਜਾਓਗੇ ਤੁਸੀਂ। ਇੰਜਣ ਗੇਅਰ ਦੀ ਇਹਦੀ ਵੀ ਬਾਈ ਦੀ ਗਾਰੰਟੀ ਹੋਊ, ਪੂਰੀ ਤਸੱਲੀ ਹੋਊਗੀ।
ਡਬਲ ਕਲੱਚ, ਡਬਲ ਕਲੱਚ, ਹਾਂ, ਪੰਜ ਸੌ ਚਾਲੀ ਚੱਕਰ, ਟਾਇਰ ਨਵੇਂ ਆ tractor ਦੇ।
ਡਬਲ ਕਲੱਚ ਹੈ ਜੀ, ਡਬਲ ਕਲੱਚ, ਪੰਜ ਸੌ ਚਾਲੀ ਚੱਕਰਾਂ 'ਚ। ਟਾਇਰ ਇਹਦੇ ਵੀ ਤੁਹਾਨੂੰ ਨਵੇਂ ਮਿਲਣਗੇ, ਕੋਈ ਤੁਹਾਨੂੰ ਜਾ ਕੇ ਆਏ ਨਹੀਂ ਹੈਗਾ ਵੀ ਪੈਸੇ ਲਾਉਣ ਦੀ ਲੋੜ ਹੈ।
ਕੋਈ ਆਪਣੇ ਕੋਲੇ ਕੋਈ ਬਾਹਲੀਆਂ ਪਾਲਸਾਂ ਨਹੀਂ ਮਾਰੀਆਂ ਹੋਈਆਂ, ਬਾਹਲੇ ਧੋਤੇ ਨਹੀਂ, ਦਿਖਾ ਦੇ ਵੀਡੀਓ ਚ ਪੈ- ਦੇਖ ਵੀ ਲੈ ਆਪਾਂ, ਸਿੰਪਲ ਜਿਹਾ ਕੰਮ ਆ, ਸਿੰਪਲ ਦੀ ਟਰੈਕਟਰ।
ਹਾਂ ਹਾਂ ਬਾਈ, ਉਵੇਂ ਹੀ ਲਿਬੜੇ ਤਿਬੜੇ ਖੜੇ ਨੇ ਜਿਵੇਂ tractor ਹੈਗੇ ਨੇ।
ਹਾਂ ਹਾਂ, ਜਿਵੇਂ ਹੈਗੇ ਆ।
ਇਹ ਨਹੀਂ ਹੈਗਾ ਦੋਸਤੋ ਕੋਈ ਸ਼ੈਂਪੂ ਬੱਲੇ ਮਾਰੀ ਗਿਆ ਬਾਈ ਆ, ਤੁਹਾਨੂੰ ਪਤਾ ਲੱਗ ਹੀ ਗਿਆ ਹੋਊ ਬਾਈ ਦੇ ਆਪਾਂ ਨੂੰ।
ਹਾਂ ਹਾਂ।